ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਸਾਹਮਣੇ। ਡੋਨਲਡ ਟਰੰਪ ਜਿਹੜਾ ਕਿ ਇੰਡੀਆ ਦੇ ਨਾਲ ਹਰ ਵਕਤ ਵਖਰੇਵੇਂ ਕਰਦਾ ਰਹਿੰਦਾ। ਹੁਣ ਜੇ ਗੱਲ ਕਰੀਏ ਆਪਾਂ ਦੇਸ਼ਾਂ ਦੀ, ਰੂਸ ਦੇ ਵਿੱਚੋਂ ਜਿਹੜਾ ਤੇਲ ਆ ਰਿਹਾ ਸੀ, ਹੁਣ ਉਹ ਤੇਲ ਘੱਟ ਆ ਰਿਹਾ, ਕਿਉਂਕਿ ਇੰਡੀਆ ਉੱਧਰੋਂ ਜਿਵੇਂ ਆਪਣੇ ਹੁਣ ਰਿਸ਼ਤੇ ਬਣੇ ਹੋਏ ਆ, ਜਿਵੇਂ ਉੱਧਰੋਂ ਉੱਧਰੀ ਦੇਸ਼ਾਂ ਦੇ ਵਿੱਚੋਂ ਚੀਜ਼ ਦੇ ਵੀ ਦਿੰਦੇ ਤੇ ਲੈ ਵੀ ਲੈਂਦੇ ਆ, ਹਨਾ। ਤੇ ਹੁਣ ਇਹ ਡੋਨਲਡ ਟਰੰਪ ਦਾ ਬਿਆਨ ਆ ਗਿਆ ਇੱਕ, ਸਰਬਨ ਸਿੰਘ ਟਹਿਣਾ ਬੰਨੀਓ ਪੂਰੀ ਵੀਡੀਓ ਸੁਣਾਵਾਂਗੇ ਵੀ ਜਿਹੜਾ ਇੱਕ ਡੋਨਲਡ ਟਰੰਪ ਆ, ਇਹ ਆਪਾਂ ਜਿਵੇਂ ਕਹਿੰਦੇ ਹਾਂ ਬੰਦਾ ਵੀ ਮੈਂ ਵੀ ਮੈਂ ਹੀ ਹਾਂ ਸਾਰਿਆਂ ਨਾਲੋਂ ਉੱਤੇ, ਤਾਂ ਵੀ ਸਾਡਾ ਅਮਰੀਕਾ ਦੇ ਵਿੱਚ ਇੰਡੀਆ ਦੇ ਲੋਕ ਜਾ ਕੇ ਕੰਮ ਕਰਦੇ ਆ, ਇਸ ਕਰਕੇ ਕਈ ਵਾਰ ਡੀਪੋਰਟ ਵੀ ਕੀਤੇ ਜਾਂਦੇ। ਜਿਹੜੇ ਇੱਕ ਦੋ ਨੰਬਰ 'ਚ ਜਾਂਦੇ ਉਹਨਾਂ ਨੂੰ ਤਾਂ ਠੀਕ ਠੀਕ ਆ, ਜਿਹੜੇ ਇੱਕ ਨੰਬਰ 'ਚ ਜਾਂਦੇ ਉਹਨਾਂ ਨੂੰ ਵੀ, ਜਿਹੜੇ ਚੱਲ ਗਲਤ ਤਰੀਕੇ ਨਾਲ ਜਾਂਦੇ ਉਹਨਾਂ ਨੂੰ ਤਾਂ ਕਰੋ ਡੀਪੋਰਟ, ਜਿਹੜੇ ਸਹੀ ਤਰੀਕੇ ਨਾਲ ਜਾਂਦੇ ਆ ਉਹਨਾਂ ਨੂੰ ਵੀ ਪਿੱਛੇ ਜਿਹੇ ਡੀਪੋਰਟ ਕਰਤਾ ਸੀ, ਜਿਹੜੇ ਇੱਧਰੋਂ ਇੱਕ ਨੰਬਰ 'ਚ ਵੀ ਗਏ। ਤੇ ਪਰ ਹੁਣ ਜਿਹੜੀ ਵੀਡੀਓ ਇੱਕ ਸਾਹਮਣੇ ਆ ਗਈ ਆ, ਡੋਨਲਡ ਟਰੰਪ ਦੀ ਕੋਈ ਨਾ ਕੋਈ ਇੰਡੀਆ ਦੇ ਨਾਲ ਕੁੰਡੀ ਅੜੀ ਰਹਿੰਦੀ ਆ। ਉਹ ਕਿਉਂ ਅੜਦੀ ਆ? ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਡੋਨਲਡ ਟਰੰਪ ਦਾ ਇੱਕ ਬਿਆਨ ਆ ਗਿਆ ਸਾਹਮਣੇ ਵੀ ਕੁਝ ਦਿਨ ਪਹਿਲਾਂ ਆਈ ਸੀ ਵੀਡੀਓ ਜਿਹੜੀ, ਉਹਦੇ ਵਿੱਚ ਇਹ ਕਿਹਾ ਸੀ ਵੀ ਜਿਹੜਾ ਮੋਦੀ ਆ ਇੱਕ ਬਹੁਤ ਵਧੀਆ ਪ੍ਰਧਾਨ ਮੰਤਰੀ ਹੈ ਤੇ ਮੇਰਾ ਦੋਸਤ ਵੀ ਆ ਤੇ ਬਹੁਤ ਚੰਗਾ ਬੰਦਾ। ਤੇ ਹੁਣ ਜਿਹੜੇ ਅੱਜ ਦਾ ਬਿਆਨ ਆ ਇਹ ਵੀ ਸੁਣਾਵਾਂਗੇ, ਕਿਉਂਕਿ ਅੱਜ ਦੇ ਬਿਆਨ ਦੇ ਵਿੱਚ ਵੀ ਇਹੀ ਕਿਹਾ ਵੀ ਰੂਸ ਦੇ ਵਿੱਚੋਂ ਇਹ ਜਿਹੜਾ ਤੇਲ ਲਿਆਉਂਦੇ ਸੀ ਉਹਦੀ ਕਟੌਤੀ ਕਰਤੀ ਇਹਨਾਂ ਨੇ, ਵੀ ਘੱਟ ਲੈਣ ਲੱਗੇ ਤੇਲ। ਹੁਣ ਮੈਨੂੰ ਇਸ ਦੀ ਵੀ ਖੁਸ਼ੀ ਆ ਤੇ ਮੈਂ ਇਹੀ ਚਾਹੁੰਦਾ ਵੀ ਸੀ। ਪਹਿਲਾਂ ਮੈਂ ਇਸ ਗੱਲੋਂ ਨਾਰਾਜ਼ ਸੀ ਵੀ ਦੇਸ਼ਾਂ ਦੇ ਨਾਲ ਦੂਜਿਆਂ ਨਾਲ ਇਹ ਵਰਤਦੇ ਆ ਤੇ ਇੱਧਰੋਂ ਸਾਡੇ ਨਾਲ ਕਿਉਂ ਨਹੀਂ ਵਰਤਦੇ। ਗੱਲ ਇੱਥੇ ਅੜਦੀ ਹੈ ਵੀ ਉੱਧਰੋਂ ਉੱਧਰੀ ਦੇਸ਼ਾਂ ਦੇ ਨਾਲ ਇਹ ਵਖਰੇਵੇਂ ਰੱਖਦੇ ਆ, ਜਾਂ ਇੰਡੀਆ ਕਿਸੇ ਨਾਲ ਹੋਰ ਵਰਤੇ ਉਹਨੂੰ ਨਹੀਂ ਵਰਤਣ ਦਿੰਦੇ, ਤਾਂ ਫਿਰ ਇਹ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਹੰਕਾਰੀ ਬੰਦਾ, ਉਵੇਂ ਹੋ ਰਿਹਾ ਡੋਨਲਡ ਟਰੰਪ। ਤਾਂ ਵੀਡੀਓ ਸੁਣਾਵਾਂਗੇ ਪਹਿਲਾਂ ਆਪਾਂ ਵੀ ਇਹ ਪਹਿਲਾਂ ਪਿੱਛੇ ਜਿਹੇ ਦਿਮਾਗ ਵੀ ਇਹਦਾ ਹੱਲ ਗਿਆ ਸੀ, ਤਾਂ ਇਹ ਵਿਧੀ ਦਾ ਵਿਧਾਨ ਵੀ ਇੱਕ ਬਾਬਾ ਬਹਿੰਗਾ ਬੰਨੀਓ ਵੀ ਦੱਸਿਆ ਜਾਂਦਾ ਵੀ ਡੋਨਲਡ ਟਰੰਪ ਦਾ ਜਿਹੜਾ ਇੱਕ ਅਮਰੀਕਾ ਦਾ ਰਾਸ਼ਟਰਪਤੀ ਹੋਊ, ਉਹਦਾ ਦਿਮਾਗ ਵੀ ਹੱਲਿਆ ਵੀ ਆ। ਤੇ ਕਈ ਵਾਰ ਇੰਡੀਆ ਦੇ ਨਾਲ ਇਹ ਆਪਣੀਆਂ ਵਖਰੇਵੇਂ ਜਿਵੇਂ ਧਮਕੀਆਂ ਵੀ ਦੇ ਦਿੱਤੀਆਂ ਗਈਆਂ ਵੀ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਵੀ ਉੱਥੋਂ ਤੁਹਾਡਾ ਪ੍ਰਧਾਨ ਮੰਤਰੀ ਤਾਂ ਇੱਥੇ ਆ ਕੇ ਸਾਡੀਆਂ ਮਿੰਨਤਾਂ ਕਰਦਾ। ਅੱਜ ਦੀ ਵੀਡੀਓ 'ਚ ਵੀ ਕਿਹਾ ਗਾ ਵੀ ਜੀ ਮੈਨੂੰ ਪ੍ਰਧਾਨ ਮੰਤਰੀ ਨੇ ਕਿਹਾ ਵੀ ਸਰ ਜੀ ਅਸੀਂ ਤੁਹਾਨੂੰ ਮਿਲ ਸਕਦੇ ਹਾਂ। ਇਹ ਗੱਲਾਂ ਆਈਆਂ। ਹੁਣ ਇਹ ਦੱਸੋ, ਜੇ ਆਪਾਂ ਕਿਸੇ ਦੇਸ਼ ਜਾਂਦੇ ਹਾਂ, ਇੱਧਰੋਂ ਪ੍ਰਧਾਨ ਮੰਤਰੀ ਜਾਂ ਉੱਧਰੋਂ ਉਹਨਾਂ ਦਾ ਰਾਸ਼ਟਰਪਤੀ ਮਿਲਦੇ ਆ, ਇਹਦੇ 'ਚ ਫਿਰ ਗੱਲ ਕੋਈ ਲੋਕਾਂ ਦੇ ਸਾਹਮਣੇ ਪਬਲਿਕ ਕਰਨ ਦੀ ਤਾਂ ਲੋੜ ਹੀ ਨਹੀਂ, ਜਾਂ ਇਹ ਕੋਈ ਵੱਡੀ ਗੱਲ ਨਹੀਂ। ਤੇ ਜਿਹੜੀਆਂ ਇਹ ਗੱਲਾਂ ਦੱਸਣੀਆਂ ਵੀ ਜੀ ਪ੍ਰਧਾਨ ਮੰਤਰੀ ਇੰਡੀਆ ਦੇ ਇਹ ਕਹਿ ਕੇ ਮਿਲੇ ਆ ਸਾਨੂੰ ਵੀ ਸਰ ਜੀ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ ਤੇ ਮਿਲ ਸਕਦੇ ਹੋ, ਇਹ ਤਾਂ ਬਈ ਬੇਹੂਦਾ ਗੱਲਾਂ ਹੁੰਦੀਆਂ। ਤੇ ਪਰ ਇੱਕ ਵੀਡੀਓ ਸੁਣਾਵਾਂਗੇ ਸਰਬਨ ਸਿੰਘ ਟਹਿਣਾ ਬਣੀ, ਪੂਰੀ ਵੀਡੀਓ ਤੇ ਬਣੇ ਰਹੋ ਵੀ ਸਰਬਨ ਸਿੰਘ ਟਹਿਣਾ ਨੇ ਇਸ ਗੱਲਾਂ ਤੇ ਕੀ ਖੁਲਾਸੇ ਕੀਤੇ ਆ, ਕਿਉਂਕਿ ਹੁਣ ਤੇਲ ਨੂੰ ਲੈ ਕੇ ਹੋਰ ਕਈ ਚੀਜ਼ਾਂ ਇੱਧਰੋਂ ਉੱਧਰ ਹੀ ਜਾਂਦੀਆਂ ਦੇਸ਼ਾਂ ਦੇ ਵਿੱਚ। ਹੁਣ ਜਿਹੜਾ ਡੋਨਲਡ ਟਰੰਪ ਆ ਇਹ ਪਾਕਿਸਤਾਨ ਨਾਲ ਰਿਸ਼ਤੇ ਰੱਖਦਾ, ਉੱਧਰੋਂ ਉੱਧਰ ਹੀ ਇਹ ਆਪਣੇ ਜਿਵੇਂ ਆਪਾਂ ਗੱਲ ਕਰੀਏ ਵੀ ਅਸਲਾ ਵੀ ਲੈਂਦੇ ਆ, ਕੋਈ ਜਹਾਜ਼ ਦੀ ਲੋੜ ਉੱਧਰੋਂ ਉੱਧਰ ਹੀ ਉਹ ਵੀ ਲੈਂਦੇ ਆ, ਤੇ ਪਰ ਜਦੋਂ ਇੰਡੀਆ ਕਿਸੇ ਹੋਰ ਦੇਸ਼ ਨਾਲ ਵਰਤਦਾ ਤਾਂ ਉਦੋਂ ਇਹਨਾਂ ਦੇ ਮਿਰਚਾਂ, ਪੰਜਾਬੀ 'ਚ ਕਹਿ ਦਈਏ ਮਿਰਚਾਂ ਲੱਗਣ ਵਾਲੀ ਗੱਲ ਹੋ ਜਾਂਦੀ ਆ। ਤੇ ਡੋਨਲਡ ਟਰੰਪ ਦਾ ਦਿਮਾਗ ਪੁੱਠਾ ਹੀ ਹੈ, ਸਾਰੇ ਹੀ ਸਮਝਦੇ ਆ। ਤਾਂ ਪਹਿਲਾਂ ਵੀਡੀਓ ਸੁਣ ਲਓ ਜੋ ਸਰਵਣ ਸਿੰਘ ਟਹਿਣਾ ਦੀ ਹੁਣ ਤੱਕ ਦੀ, ਇਹਦੇ ਵਿੱਚ ਕੀ ਖੁਲਾਸੇ ਹੋਏ ਆ, ਤਾਂ ਫੇਰ ਕਰਦੇ ਆ ਅੱਗੇ ਗੱਲਬਾਤ। ਸੁਣੋ ਵੀਡੀਓ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਬਿਆਨਬਾਜ਼ੀ ਸੁਣ ਕੇ, ਵੱਖ-ਵੱਖ ਦੇਸ਼ਾਂ ਦੇ ਬਾਰੇ ਦਿੱਤੇ ਜਾ ਰਹੇ ਬਿਆਨ ਸੁਣ ਕੇ ਇਉਂ ਲੱਗਦਾ ਵੀ ਜਿਵੇਂ ਕਿਸੇ ਪਿੰਡ ਦੇ ਵਿੱਚ ਕੋਈ ਹੋਛਾ ਜਿਹਾ ਬੰਦਾ ਹੋਵੇ, ਉਹ ਸਾਰੀ ਦਿਹਾੜੀ ਮੈਂ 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 ਆਹ ਗੱਲ ਕਰੀ ਜਾਂਦਾ ਹੋਵੇ। ਉਹ ਇਹ ਗੱਲ ਕਹਿੰਦਾ ਹੋਵੇ ਕਿ ਤੁਸੀਂ ਮੇਰੀ ਜੈ ਜੈਕਾਰ ਕਰੋ, ਜੇ ਤੁਸੀਂ ਮੇਰਾ ਵਾਰ-ਵਾਰ ਜ਼ਿਕਰ ਨਾ ਕੀਤਾ ਫਿਰ ਮੈਂ ਪਿੰਡ ਦਾ ਭਲਾ ਕਰਨਾ ਬੰਦ ਕਰ ਦੇਣਾ। ਮੈਂ ਹੀ ਪਿੰਡ ਦੇ ਲਈ ਆਹ ਕੰਮ ਕੀਤਾ, ਮੈਂ ਹੀ ਪਿੰਡ ਵਾਸਤੇ ਆਹ ਕੰਮ ਕਰ ਸਕਦਾ ਸੀ। ਜੇ ਮੇਰੇ ਨਾਲ ਪਿੰਡ ਵਾਸੀਆਂ ਨੇ ਬਣਾ ਕੇ ਨਾ ਰੱਖੀ ਤਾਂ ਫਿਰ ਭਾਈ ਮੈਂ ਦੂਜੇ ਪਿੰਡ ਦੀ ਮਦਦ ਕਰ ਦੇਣੀ ਹੈ ਤੇ ਆਪਣੇ ਪਿੰਡ ਦਾ ਨੁਕਸਾਨ ਹੋ ਜਾਣਾ। ਮੈਨੂੰ ਖੁਸ਼ ਰੱਖਣਾ ਤੁਹਾਡੀ ਡਿਊਟੀ ਦੇ ਵਿੱਚ ਸ਼ਾਮਿਲ ਹੈ। ਜੇ ਮੈਂ ਖੁਸ਼ੀ ਤੋਂ ਉਲਟ ਹੋ ਗਿਆ ਤੇ ਫਿਰ ਭਾਈ ਤੁਸੀਂ ਆਪਦਾ ਦੇਖ ਲਓ ਜਿਵੇਂ ਕਰਨਾ, ਮੈਨੂੰ ਤਾਂ ਹੋਰ ਬਹੁਤ ਸਾਰੇ ਘਰ ਹੈਗੇ, ਮੈਨੂੰ ਹੋਰ ਰਾਹ ਬਹੁਤ ਸਾਰੇ ਹੈਗੇ ਆ। ਇਉਂ ਲੱਗਦਾ ਵੀ ਟਰੰਪ ਉਸ ਬੰਦੇ ਵਰਗਾ ਸੁਭਾਅ ਪਾਲੀ ਬੈਠਾ ਜਿਹੜਾ ਬੰਦਾ ਫੁਕਰੀ ਜਿਹੀ ਮਾਰਦਾ ਤੇ ਮੈਂ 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 ਦੇ ਵਿੱਚ ਗੁਆਚਿਆ ਪਿਆ। ਕਿਉਂਕਿ ਹੁਣ ਟਰੰਪ ਦੇ ਵੱਲੋਂ ਲੰਘੇ ਕੱਲ ਇੱਕ ਨਵਾਂ ਬਿਆਨ ਜਾਰੀ ਕੀਤਾ ਗਿਆ। ਇਸ ਤੋਂ ਪਹਿਲਾਂ ਯਾਨੀ ਕਿ 2 ਦਿਨ ਪਹਿਲਾਂ ਟਰੰਪ ਨੇ ਇਹ ਗੱਲ ਕਹੀ ਸੀ ਕਿ ਮੋਦੀ ਮੇਰੇ ਚੰਗੇ ਦੋਸਤ ਆ, ਪਰ ਮੈਂ ਉਹਨਾਂ ਤੋਂ ਖੁਸ਼ ਨਹੀਂ ਸੀ ਤੇ ਮੈਨੂੰ ਖੁਸ਼ ਕਰਨਾ ਬੜਾ ਜ਼ਰੂਰੀ ਸੀ, ਇਸ ਕਰਕੇ ਉਹਨਾਂ ਨੇ ਰੂਸ ਦੇ ਵਿੱਚੋਂ ਤੇਲ ਦੀ ਖਰੀਦ ਘਟਾਈ ਆ। ਕੀ ਇਹ ਗੱਲ ਕਹਿਣੀ ਆਪਣੇ ਦੋਸਤ ਵਾਸਤੇ ਜ਼ਰੂਰੀ ਜਾਂ ਵਾਜਬ ਹੁੰਦੀ ਆ ਕਿ ਮੈਂ ਖੁਸ਼ ਨਹੀਂ ਸੀ ਤੇ ਮੈਨੂੰ ਖੁਸ਼ ਕਰਨਾ ਬੜਾ ਜ਼ਰੂਰੀ ਸੀ? ਤੇ ਇਸ ਬਿਆਨ ਦੇ ਉੱਤੇ, ਟਰੰਪ ਦੇ ਇਸ ਬਿਆਨ ਦੇ ਉੱਤੇ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਭਾਰਤ ਦੇ ਮੱਲਿਕਾਰਜੁਨ ਖੜਗੇ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਇੰਨੇ ਲਿਫ ਕੇ ਕਿਉਂ ਚੱਲਦੇ ਆ, ਆਪਣੀ ਕੰਡਾ ਕਣੀ ਕਿਹੜੇ ਪਾਸੇ ਗਈ ਆ? ਤੇ ਇਉਂ ਲੱਗਦਾ ਵੀ ਟਰੰਪ ਤਾਂ ਮੋਗੈਂਬੋ ਖੁਸ਼ ਹੁਆ ਇਸ ਆਧਾਰ ਦੇ ਉੱਤੇ ਚੱਲਦੇ ਵੀ ਭਾਈ ਮੈਨੂੰ ਖੁਸ਼ ਕਰੋਗੇ ਤਾਂ ਅੱਗੇ ਵਧੋਗੇ, ਜੇ ਨਾ ਖੁਸ਼ ਕਰੋਗੇ ਟੈਰਿਫ ਲਾ ਦਿਆਂਗੇ। ਮੇਰੇ ਮੁਤਾਬਕ ਚੱਲਣਾ ਬੜਾ ਜ਼ਰੂਰੀ ਹੈ, ਜੇ ਨਾ ਚੱਲੇ ਤਾਂ ਮੈਂ ਟੈਰਿਫ ਲਾ ਦੂੰ। ਹੁਣ ਤਾਂ ਮੈਂ ਨੇਤਾ ਵੀ ਚੱਕ ਲਿਆਉਂਦਾ ਹੁੰਦਾ ਆਪਦੇ ਫੌਜੀ ਭੇਜ ਕੇ, ਤੇ ਵੇਖ ਲਓ ਭਾਈ ਜਿਹਨੇ ਆਪਦਾ ਬੰਦਾ ਚੁਕਵਾਉਣਾ, ਜਿਹਨੇ ਟੈਰਿਫ ਲਵਾਉਣਾ, ਉਹ ਮੇਰੇ ਮੁਤਾਬਕ ਚੱਲਦਾ ਜਾਂ ਨਹੀਂ ਚੱਲਦਾ ਇਹ ਹੁਣ ਉਹਨਾਂ ਨੇ ਤੈਅ ਕਰਨਾ। ਹੁਣ ਟਰੰਪ ਨੇ ਨਵੀਂ ਗੱਲ ਕਹੀ ਆ। ਉਹਨੇ ਇਹ ਗੱਲ ਕਹੀ ਆ ਕਿ ਮੇਰੇ ਕੋਲੇ ਮੋਦੀ ਹੋਰੀ ਆਏ ਸੀ, ਪ੍ਰਧਾਨ ਮੰਤਰੀ ਮੋਦੀ, ਦੇਸ਼ ਦੇ ਪ੍ਰਧਾਨ ਮੰਤਰੀ ਭਾਰਤ ਦੇ ਆਏ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਸਰ 1 ਮਿੰਟ ਦੇ ਲਈ ਆਪਾਂ ਗੱਲ ਕਰੀਏ, ਤੇ ਮੈਂ ਉਹਨਾਂ ਨੂੰ ਕਿਹਾ ਬਿਲਕੁਲ, why not, ਆਪਾਂ ਗੱਲ ਕਰ ਲੈਂਦੇ ਆ। ਫਿਰ ਉਹ ਕਹਿੰਦੇ ਜੀ ਕਿ ਉਹ ਮੇਰੇ ਚੰਗੇ ਦੋਸਤ ਵੀ ਆ, ਪਰ ਮੈਨੂੰ ਇਸ ਗੱਲ ਦਾ ਪਤਾ ਜੀ ਕਿ ਮੋਦੀ ਮੇਰੇ ਤੋਂ ਖੁਸ਼ ਨਹੀਂ ਆ, ਕਿਉਂਕਿ ਵਾਸ਼ਿੰਗਟਨ ਨੇ ਦਿੱਲੀ ਦੇ ਉੱਤੇ 50% ਟੈਰਿਫ ਲਾਇਆ।
ਮਤਲਬ ਇਹ ਜੀ ਕਿ ਭਾਰਤ ਦੇ ਉੱਤੇ ਅਮਰੀਕਾ ਨੇ 50% ਟੈਰਿਫ ਲਾਇਆ, ਇਸ ਕਰਕੇ ਮੈਨੂੰ ਪਤਾ ਮੇਰੇ ਤੇ ਮੋਦੀ ਖੁਸ਼ ਨਹੀਂ ਆ, ਪਰ ਇਹ ਤਾਂ ਹੋਣਾ ਹੀ ਆ, ਪਰ ਕਿਉਂਕਿ ਮੈਂ ਕਰ ਸਕਦਾ। ਹੁਣ ਤੁਸੀਂ ਦੇਖੋ ਵੀ ਯਾਰੀ ਵੀ ਆ, ਦੋਸਤੀ ਦੀ ਗੱਲ ਵੀ ਕਰਦੇ ਆ, ਤੇ ਇਹੋ ਜਿਹੀ ਯਾਰੀ ਕਿਹੜੇ ਚੁੱਲ੍ਹੇ ਦੇ ਵਿੱਚ ਪਾਉਣੀ ਜਦੋਂ ਆਪਾਂ ਵਾਰ-ਵਾਰ ਉਹ ਗੱਲਾਂ ਦੱਸੀਏ ਵੀ ਜਿਹੜੀਆਂ ਗੱਲਾਂ ਕਰਨੀਆਂ ਵੀ ਨਹੀਂ ਚਾਹੀਦੀਆਂ ਤੇ ਜਿਹੜੀਆਂ ਚੱਬ-ਚੱਬ ਕੇ ਕੀਤੀਆਂ ਜਾਣ। ਇਹ ਗੱਲ ਕਹੀ ਹੈ TRUMP ਨੇ ਕੱਲ੍ਹ ਇੱਕ ਇੰਟਰਵਿਊ ਦੇ ਵਿੱਚ ਕਿ PM MODI ਖੁਦ ਮੈਨੂੰ ਮਿਲਣ ਆਏ ਸਨ, ਖੁਦ ਮੈਨੂੰ ਮਿਲਣ ਆਏ ਸਨ। ਉਹ ਮੇਰੇ ਕੋਲੇ ਆਏ ਤੇ ਬੋਲੇ, ਸਰ ਕੀ ਮੈਂ ਤੁਹਾਨੂੰ ਮਿਲ ਸਕਦਾ ਹਾਂ? ਤੇ ਮੈਂ ਕਿਹਾ ਹਾਂ, ਕਿਉਂ ਨਹੀਂ। ਜੇ ਪ੍ਰਧਾਨ ਮੰਤਰੀ ਮੋਦੀ ਨੇ ਇਉਂ ਕਿਹਾ ਵੀ ਆ ਕਿ ਸਰ ਮੈਂ ਤੁਹਾਨੂੰ ਮਿਲ ਸਕਦਾ ਹਾਂ, ਤੇ ਕੀ ਇਹ ਗੱਲਾਂ ਨਸ਼ਰ ਕਰਨ ਦੀ ਜ਼ਰੂਰਤ ਹੈ ਤੇ ਕੀ ਇਹ ਮਰਿਆਦਾ ਦੇ ਵਿੱਚ ਆ? ਹਾਲਾਂਕਿ ਅਸੀਂ ਤਾਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਬੈਠੇ ਆਪਦੇ ਵਿਚਾਰਾਂ ਦਾ ਪ੍ਰਗਟਾਵਾ ਹੀ ਆ, ਪਰ ਕੀ ਇੰਨੇ ਵੱਡੇ ਰੁਤਬੇ ਦੇ ਉੱਤੇ ਬੈਠੇ ਬੰਦੇ ਨੂੰ ਇੰਨੀਆਂ ਹੌਲੀਆਂ ਗੱਲਾਂ ਕਰਨੀਆਂ ਚਾਹੀਦੀਆਂ? ਤੇ ਜੋ ਕੁਝ ਕੀਤਾ ਜਾ ਰਿਹਾ, ਕੀ ਉਹਦੇ ਨਾਲ ਦੇਸ਼ ਅਮਰੀਕਾ ਦੇ ਲੋਕ ਆ ਜਿਹੜੇ ਉਹ ਸੰਤੁਸ਼ਟ ਹੈ? ਇਹ ਵੀ ਸਵਾਲਾਂ ਦਾ ਸਵਾਲ ਆ। TRUMP ਨੇ ਇਹ ਨਹੀਂ ਗੱਲ ਕਹੀ ਵੀ ਸਾਡੇ ਵਿੱਚ ਕਿਹੜੀ ਕਿਹੜੀ ਗੱਲ ਹੋਈ ਤੇ ਕਿੰਨੇ ਮਿੰਟ ਹੋਈ। TRUMP ਨੇ ਕਿਹਾ ਜੀ ਕਿ ਅਪਾਚੇ ਹੈਲੀਕਾਪਟਰ ਦੀ ਵਜ੍ਹਾ ਕਰਕੇ ਭਾਰਤ ਕਈ ਸਾਲਾਂ ਤੋਂ ਮੇਰੇ ਕੋਲ ਆ ਰਿਹਾ ਸੀ, ਅਸੀਂ ਇਹਨੂੰ ਬਦਲ ਰਹੇ ਹਾਂ। ਭਾਰਤ ਨੇ 68 ਅਪਾਚੇ ਹੈਲੀਕਾਪਟਰਾਂ ਦਾ ਆਰਡਰ ਦਿੱਤਾ। ਮੇਰੇ ਉਹਨਾਂ ਨਾਲ, ਯਾਨੀ ਕਿ ਪ੍ਰਧਾਨ ਮੰਤਰੀ ਮੋਦੀ ਨਾਲ ਬਹੁਤ ਚੰਗੇ ਰਿਸ਼ਤੇ ਆ। ਹੁਣ ਉਹਨਾਂ ਨੇ ਰੂਸ ਦੇ ਵਿੱਚੋਂ ਤੇਲ ਖਰੀਦਣਾ ਕਾਫੀ ਹੱਦ ਤੱਕ ਘਟਾ ਲਿਆ। TRUMP ਨੇ ਭਾਰਤ ਦੇ ਉੱਤੇ 50% ਟੈਰਿਫ ਲਾਇਆ, ਜਿਹਦੇ ਵਿੱਚੋਂ 25% ਐਕਸਟਰਾ ਟੈਰਿਫ ਰੂਸ ਤੋਂ ਤੇਲ ਖਰੀਦਣ ਦੀ ਵਜ੍ਹਾ ਕਰਕੇ ਲਾਇਆ ਹੋਇਆ, ਤੇ ਇਹੋ ਜਿਹੀਆਂ ਗੱਲਾਂ ਚੱਲ ਰਹੀਆਂ। ਪਰ ਜਦੋਂ ਹੁਣ ਇਹੋ ਜਿਹੀਆਂ ਗੱਲਾਂ ਚੱਲ ਰਹੀਆਂ ਤੇ ਭਾਰਤ ਦੇ ਨੇਤਾ ਡਰਾਮੇ ਕਰਨ ਲੱਗ ਪਏ ਆ। ਡਰਾਮੇ ਕਿਵੇਂ ਜੀ? ਕਾਂਗਰਸ ਦੇ ਵੱਲੋਂ ਲੰਘੇ ਕੱਲ੍ਹ AI ਦੇ ਰਾਹੀਂ ਇੱਕ 40 ਸਕਿੰਟਾਂ ਦੀ ਵੀਡੀਓ ਬਣਾਈ ਗਈ ਆ। ਉਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਤੇ ਅਮਰੀਕੀ ਰਾਸ਼ਟਰਪਤੀ ਆਪਸ ਦੇ ਵਿੱਚ ਫੋਨ ਤੇ ਗੱਲਬਾਤ ਕਰ ਰਹੇ ਆ। ਉਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਇਹ ਗੱਲ ਕਹਿੰਦੇ ਵੀ ਸਰ ਤੁਸੀਂ ਮੇਰੇ ਤੋਂ ਖੁਸ਼ ਆ ਨਾ? ਅੱਗੋਂ TRUMP ਹੋਰੀ ਇਹ ਗੱਲ ਕਹਿੰਦੇ ਕਿ ਹਾਂ, ਤੁਸੀਂ ਮੈਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ, I like it, ਤੁਸੀਂ ਮੈਨੂੰ ਵਧੀਆ ਸੰਤੁਸ਼ਟ ਕਰ ਰਹੇ ਹੋ, ਮੈਨੂੰ ਖੁਸ਼ ਕਰ ਰਹੇ ਆ। ਤੇ ਅੱਗੋਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਇਹ ਗੱਲ ਕਹਿੰਦੇ ਦਿਖਾਇਆ ਗਿਆ ਕਿ ਸਰ ਬਿਲਕੁਲ ਜੀ ਬਿਲਕੁਲ, ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਹੀ ਕਰਾਂਗੇ, ਅਸੀਂ ਆਪਣੀ ਜਨਤਾ ਨੂੰ ਜੋ ਮਰਜ਼ੀ ਹੋਵੇ ਉਹਨੂੰ ਛੱਡੋ ਪਰਾਂ, ਤੁਹਾਡਾ ਖੁਸ਼ ਰਹਿਣਾ ਬਹੁਤ ਜ਼ਰੂਰੀ ਆ। ਤੇ ਅੱਗੋਂ ਕਾਂਗਰਸ ਨੇ ਇਹ ਗੱਲ ਕਹੀ ਆ ਕਿ ਇਸ ਤਰੀਕੇ ਦੇ ਨਾਲ ਲਿਫ ਕੇ ਚੱਲਣ ਦੀ ਲੋੜ ਕੀ ਆ? ਮਤਲਬ ਇਹ ਹੈ ਜੀ ਕਿ ਦੇਸ਼ ਦੁਨੀਆ ਦੇ ਵਿੱਚ TRUMP ਕੀ ਕੀ ਗੱਲਾਂ ਕਰ ਰਿਹਾ, ਕਿਵੇਂ ਕਿਵੇਂ ਹੋ ਰਿਹਾ, ਕਿੱਥੇ ਕਿੱਥੇ ਹੋ ਰਿਹਾ, ਆਪਾਂ ਜਾਣਦੇ ਆ, ਪਰ ਭਾਰਤ ਦੇ ਵਿੱਚ AI video ਦੇ ਨਾਲ ਖੇਡਿਆ ਜਾ ਰਿਹਾ। ਹੁਣ ਕੱਲ੍ਹ ਨੂੰ BJP ਨੇ ਕੋਈ ਇਹੋ ਜਿਹੀ ਵੀਡੀਓ ਬਣਾ ਲੈਣੀ ਹੈ ਜਿਹੜੀ ਕਾਂਗਰਸ ਦਾ ਮੌਜੂ ਬਣਾਉਂਦੀ ਹੋਵੇ, ਤੇ ਕਾਂਗਰਸ ਨੇ BJP ਦੀ ਬਣਾ ਲੈਣੀ ਆ। ਤੇ ਅਸੀਂ ਇਹਨਾਂ ਨੇਤਾਵਾਂ ਦੇ ਕੋਲੋਂ ਹੀ ਇਸ ਗੱਲ ਦੀ ਇੱਛਾ ਪਾਲਦੇ ਹਾਂ ਕਿ AI ਦੇ ਰਾਹੀਂ ਜਿਹੜੀ ਦੁਰਵਰਤੋਂ ਹੁੰਦੀ ਆ ਫੋਟੋਆਂ ਦੀ, ਵੀਡੀਓ ਦੀ, ਉਹ ਤੁਸੀਂ ਸੰਸਦ ਦੇ ਵਿੱਚ ਕਾਨੂੰਨ ਪਾਸ ਕਰੋ। ਜਿਨ੍ਹਾਂ ਨੇ ਕਾਨੂੰਨ ਪਾਸ ਕਰਨਾ ਉਹ ਤਾਂ ਆਪਦੇ ਪੇਜਾਂ ਦੇ ਉੱਤੇ ਵੀਡੀਓ ਪਾਉਂਦੇ ਇੱਕ ਦੂਜੇ ਦੀ ਮਿੱਟੀ ਪੱਟ ਕੇ। ਇਹਦਾ ਮਤਲਬ AI ਵਾਲੀਆਂ ਵੀਡੀਓ ਇਵੇਂ ਚੱਲੀ ਜਾਣੀਆਂ।
ਪਰ ਹੁਣ ਕਾਂਗਰਸ ਦੇ ਇੱਕ ਨੇਤਾ ਨੇ ਗੱਲ ਕਹੀ ਆ ਕਿ ਕੀ ਅਮਰੀਕੀ ਰਾਸ਼ਟਰਪਤੀ ਭਾਰਤ ਦੇ ਵੀ ਸਾਡੇ ਵਾਲੇ ਨੇਤਾ ਨੂੰ ਵੀ ਚੱਕ ਕੇ ਲਿਜਾਊਗਾ? ਮਤਲਬ ਇਹ ਜੀ ਕਿ ਉਹ ਚਾਹੁੰਦੇ ਜੀ ਕਿ ਇਸ ਮਾਮਲੇ ਦੇ ਉੱਤੇ ਬਿਆਨ ਦਿੱਤਾ ਜਾਵੇ ਜਾਂ ਚਟਕਾਰਾ ਲਿਆ ਜਾਵੇ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਵੀ ਚੱਕ ਕੇ ਲੈ ਜਾਊਗਾ ਕਿ ਨਹੀਂ ਲੈ ਕੇ ਲੈ ਜਾਊਗਾ। ਰਾਜਨੀਤੀ ਇਸ ਹੱਦ ਤੱਕ ਪਹੁੰਚੀ ਪਈ ਆ। ਉਧਰ ਪਤਾ ਇਹ ਲੱਗਾ ਜੀ ਕਿ ਨਿਕੋਲਸ ਮਾਦੁਰੋ, ਯਾਨੀ ਕਿ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਜਦੋਂ ਚੱਕ ਕੇ ਲੈ ਕੇ ਗਏ ਘਰਵਾਲੀ ਸਮੇਤ, ਤਾਂ ਉਹਦੀ ਘਰਵਾਲੀ ਦੇ ਸੱਟਾਂ ਵੱਜੀਆਂ, ਉਹਦੇ ਚਿਹਰੇ ਦੇ ਉੱਤੇ ਸੱਟਾਂ ਵੱਜੀਆਂ ਤੇ ਉਹਦੀਆਂ ਪਸਲੀਆਂ ਵੀ ਟੁੱਟੀਆਂ। ਤੇ ਹੁਣ ਇਸ ਗੱਲ ਦੀ ਮੰਗ ਕੀਤੀ ਉਹਨਾਂ ਨੇ ਕਿ ਸਾਨੂੰ ਇੱਥੇ ਹਿਰਾਸਤ ਦੇ ਵਿੱਚ ਇੱਥੇ ਰੱਖਿਆ ਗਿਆ, ਇੱਥੇ ਪਤਾ ਤਾਂ ਲੱਗੇ ਵੀ ਭਾਈ ਸਾਨੂੰ ਕਿਹੜੇ ਹਾਲਾਤ ਦੇ ਵਿੱਚ ਰੱਖਿਆ ਗਿਆ, ਦੁਨੀਆ ਨੂੰ ਪਤਾ ਲੱਗੇ, ਸਾਡਾ ਫੁੱਲ ਬਾਡੀ ਚੈੱਕਅਪ ਕਰਾਇਆ ਜਾਵੇ, ਸਾਡੀ ਫੁੱਲ ਬਾਡੀ ਸਕੈਨਿੰਗ ਕਰਾਈ ਜਾਵੇ, ਐਕਸਰੇ ਕਰਾਇਆ ਜਾਵੇ, ਤਾਂ ਜੋ ਸਰੀਰ ਦੀਆਂ ਕਿਹੜੀਆਂ-ਕਿਹੜੀਆਂ ਹੱਡੀਆਂ ਟੁੱਟੀਆਂ ਤੇ ਕਿੱਥੇ-ਕਿੱਥੇ ਸੱਟ ਲੱਗੀ ਆ, ਇਹਦੇ ਬਾਰੇ ਲੋਕਾਂ ਨੂੰ ਪਤਾ ਲੱਗੇ। ਕਿਉਂਕਿ ਜਦੋਂ ਫੌਜੀ ਕਾਰਵਾਈ ਹੋਈ ਆ ਵੈਨਜ਼ੂਏਲਾ ਦੇ ਵਿੱਚ, ਜਦੋਂ ਚੱਕ ਕੇ ਲੈ ਕੇ ਆਏ ਆ ਤੇ ਫਿਰ ਉਸ ਵੇਲੇ ਰਾਸ਼ਟਰਪਤੀ ਦੀ ਘਰਵਾਲੀ ਦੇ ਇਸ ਤਰੀਕੇ ਨਾਲ ਸੱਟਾਂ ਵੀ ਵੱਜੀਆਂ। ਹੁਣ ਅਗਲੀ ਜਾਣਕਾਰੀ ਇਹ ਆ, TRUMP ਨੇ ਗੱਲ ਕਹਿਤੀ ਆ ਕਿ ਗ੍ਰੀਨਲੈਂਡ ਆ ਜਿਹੜਾ ਉਹਦੇ ਉੱਤੇ ਅਸੀਂ ਕਬਜ਼ਾ ਕਰ ਲੈਣਾ, ਪਰ ਗ੍ਰੀਨਲੈਂਡ ਦੇ ਪ੍ਰਧਾਨ ਮੰਤਰੀ ਨੇ ਤੇ ਵੱਖ-ਵੱਖ ਯੂਰਪੀ ਦੇਸ਼ਾਂ ਨੇ ਇਹ ਗੱਲ ਕਹੀ ਆ ਵੀ ਭਾਈ ਜੇਕਰ ਐਂ ਕਰਨਾ ਤੇ ਫਿਰ ਆਜੋ ਪੰਜੀ ਦਾ ਭੌਣ ਆਪਾਂ ਦੇਖ ਲੈਂਦੇ ਆ। ਨੁਕਸਾਨ ਹੋਊ, ਫਾਇਦਾ ਹੋਊ, ਕਬਜ਼ਾ ਕਰਨ ਦੀ ਕੋਸ਼ਿਸ਼ ਹੋਊ ਕਿ ਨਹੀਂ ਹੋਊ, ਇਹ ਤਾਂ ਬਾਅਦ ਦੀ ਗੱਲ ਆ। ਪਰ TRUMP ਦੇ ਵੱਲੋਂ ਨਾ ਮੈਨੂੰ ਕਦੇ-ਕਦੇ ਇਉਂ ਲੱਗਦਾ ਵੀ ਉਹ ਗੱਲ ਕੀਤੀ ਜਾ ਰਹੀ ਵੀ ਜਿਵੇਂ ਗਰੀਬ ਦੀ ਵਹੁਟੀ ਸਭ ਦੀ ਭਾਬੀ ਹੁੰਦੀ ਆ ਤੇ ਅਮੀਰ ਦੀ ਵਹੁਟੀ ਸਭ ਦੀ ਭੈਣ। ਜਿਹੜੇ ਦੇਸ਼ ਛੋਟੇ ਤੇ ਕਮਜ਼ੋਰ ਲੱਗਦੇ ਆ ਉਹਨਾਂ ਦੀ ਸੰਘੀ ਫੜ ਲਓ ਤੇ ਬਾਕੀਆਂ ਤੱਕ ਸੁਨੇਹਾ ਪਹੁੰਚਾਓ ਵੀ ਜੇਕਰ ਸਾਡੀ ਗੱਲ ਨਾ ਮੰਨੀ ਤੇ ਤੁਹਾਡੇ ਨਾਲ ਇਉਂ ਕਰਾਂਗੇ। ਉਹ ਜਿਵੇਂ ਕੋਈ ਬੰਦਾ ਤਕੜਾ ਤੇ ਕਿਸੇ ਗਰੀਬ ਜੇ ਕਹਿਰੇ ਜੇ ਸਰੀਰ ਵਾਲੇ ਨੂੰ, ਮਾਤੜ ਜੇ ਬੰਦੇ ਨੂੰ, ਮਾੜਚੂ ਜੇ ਬੰਦੇ ਨੂੰ ਕੁੱਟੇ ਤੇ ਇਹ ਗੱਲ ਕਵੇ ਤੁਹਾਡੇ ਨਾਲ ਸਾਰਿਆਂ ਨਾਲ ਇਵੇਂ ਕਰੂੰ ਵੀ ਜੇ ਤੁਸੀਂ ਮੇਰੀ ਗੱਲ ਨਾ ਮੰਨੀ, ਆਹ ਦੇਖੋ ਜੀ ਮੈਂ ਬੰਦਾ ਇੱਕ ਫੁੰਡਤਾ, ਇਸ ਤਰੀਕੇ ਦੇ ਨਾਲ। ਪਰ ਜਦੋਂ ਹੁਣ ਗ੍ਰੀਨਲੈਂਡ ਦੇ ਉੱਤੇ ਕਬਜ਼ੇ ਦੀ ਗੱਲ TRUMP ਹਰ ਰੋਜ਼ ਕਰਦੇ ਆ, ਤਾਂ ਗ੍ਰੀਨਲੈਂਡ ਦੇ ਪ੍ਰਧਾਨ ਮੰਤਰੀ ਦਾ ਨਾਮ ਹੈਗਾ ਜੀ ਜੇਂਸ ਫਰੈਡਰਿਕ ਨੀਲਸਨ। ਉਹਨਾਂ ਨੇ ਇੱਕ ਬਿਆਨ ਦਿੱਤਾ, ਉਹ ਕਹਿੰਦੇ ਜੀ ਸਾਡਾ ਦੇਸ਼ ਵਿਕਣ ਵਾਲਾ ਨਹੀਂ ਆ, ਸਾਡਾ ਭਵਿੱਖ ਸੋਸ਼ਲ ਮੀਡੀਆ ਪੋਸਟ ਤੈਅ ਨਹੀਂ ਕਰਦੀ, ਇਹ ਤਸਵੀਰ ਅਪਮਾਨਜਨਕ ਹੈ। ਰਾਸ਼ਟਰਾਂ ਦੇ ਦਰਮਿਆਨ ਸਬੰਧ ਆਪਸੀ ਸਨਮਾਨ ਤੇ ਅੰਤਰਰਾਸ਼ਟਰੀ ਕਾਨੂੰਨ ਦੇ ਉੱਤੇ ਆਧਾਰਿਤ ਹੁੰਦੇ ਆ, ਇਹ ਸਾਡੇ ਅਧਿਕਾਰਾਂ ਦੀ ਉਲੰਘਣਾ ਨਹੀਂ ਕਰ ਸਕਦੇ। ਉਹ ਤਸਵੀਰ ਸ਼ਬਦ ਕਿਉਂ ਵਰਤਿਆ ਗਿਆ? ਕਿਉਂਕਿ ਅਮਰੀਕਾ ਦੇ ਇੱਕ ਅਧਿਕਾਰੀ ਦੀ ਧਰਮ ਪਤਨੀ ਨੇ ਸੋਸ਼ਲ ਮੀਡੀਆ ਤੇ ਫੋਟੋ ਪੋਸਟ ਕੀਤੀ ਜਿਹਦੇ ਵਿੱਚ ਗ੍ਰੀਨਲੈਂਡ ਦੇ ਨਕਸ਼ੇ ਨੂੰ ਵੀ ਅਮਰੀਕੀ ਰੰਗ ਦੇ ਵਿੱਚ ਦਿਖਾਇਆ ਗਿਆ ਵੀ ਭਾਈ ਇਹ ਵੀ ਹੁਣ ਸਾਡਾ ਹੀ ਆ, ਤੇ ਥੱਲੇ ਲਿਖਿਆ ਜੀ ਜਲਦੀ ਹੀ, ਜਲਦੀ ਹੀ ਦਾ ਮਤਲਬ ਜਲਦੀ ਹੀ ਕਬਜ਼ਾ ਹੋ ਜਾਊਗਾ। ਪਰ ਉੱਥੋਂ ਦੇ ਲੋਕ ਭੜਕੇ ਆ, ਉੱਥੋਂ ਦੀ ਰਾਜਨੀਤੀ ਕਲਪੀ ਆ, ਤੇ ਹੁਣ ਇਹ ਪਤਾ ਲੱਗਾ ਵੀ ਵੱਖ-ਵੱਖ ਦੇਸ਼ ਆ ਜਿਹੜੇ ਉਹਨਾਂ ਨੇ ਕਿਹਾ ਵੀ ਜੇਕਰ ਗ੍ਰੀਨਲੈਂਡ ਦੇ ਵਿੱਚ ਇਸ ਤਰੀਕੇ ਦਾ ਕੋਈ ਹਮਲਾ ਹੁੰਦਾ, ਕੋਈ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਤੇ ਫਿਰ ਇਹ ਨਾਟੋ ਦੀ ਉਲੰਘਣਾ ਹੋਊਗੀ ਤੇ ਨਾਟੋ ਦੇ ਵਿੱਚੋਂ ਸਾਰੇ ਜਿਹੜੇ ਨਿਯਮ ਖਤਮ ਹੋ ਜਾਣੇ ਆ ਜੇ ਤੁਸੀਂ ਇਸ ਤਰੀਕੇ ਦੀ ਗੱਲ ਕਰਦੇ ਤਾਂ। ਗ੍ਰੀਨਲੈਂਡ ਕੀ ਹੁਣ ਸਵਾਲ ਇਹ ਆ, ਡੈਨਮਾਰਕ ਦਾ ਇੱਕ ਹਿੱਸਾ, ਡੈਨਮਾਰਕ ਵੀ ਨਾਟੋ ਦਾ ਮੈਂਬਰ ਆ ਤੇ ਅਮਰੀਕਾ ਵੀ ਨਾਟੋ ਦਾ ਮੈਂਬਰ ਆ।
ਗ੍ਰੀਨਲੈਂਡ ਆ ਜਿਹੜਾ, ਉਹ ਹਿੱਸਾ ਸੁਰੱਖਿਆ ਦੇ ਪੱਖ ਤੋਂ, ਹੋਰ ਵੱਖ-ਵੱਖ ਲਿਹਾਜ਼ ਤੋਂ ਇਹ ਬੜਾ ਮਹੱਤਵਪੂਰਨ ਆ। ਅਮਰੀਕਾ ਇਹ ਚਾਹੁੰਦਾ ਜੀ ਕਿ ਇਹ ਸਾਡੇ ਹਿੱਸੇ ਦੇ ਵਿੱਚ ਹੋਵੇ, ਸਾਡੇ ਥੱਲੇ ਲੱਗ ਕੇ ਚੱਲਿਆ ਜਾਵੇ। ਪਰ ਪਤਾ ਲੱਗਾ ਡੈਨਮਾਰਕ ਦੀ ਪ੍ਰਧਾਨ ਮੰਤਰੀ ਮੈਟੇ ਫਰੈਡਰਿਕਸਨ ਨੇ ਗੱਲ ਕਹੀ ਆ ਕਿ ਅਮਰੀਕਾ ਨੇ ਗ੍ਰੀਨਲੈਂਡ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਨਾਟੋ ਫੌਜੀ ਗੱਠਜੋੜ ਦਾ ਅੰਤ ਹੋ ਜਾਊਗਾ। ਟੀਵੀ ਚੈਨਲ ਨੂੰ ਇੰਟਰਵਿਊ ਦਿੰਦਿਆਂ ਫਰੈਡਰਿਕਸਨ ਨੇ ਗੱਲ ਕਹੀ ਆ ਕਿ ਅਮਰੀਕਾ ਕਿਸੇ ਨਾਟੋ ਮੈਂਬਰ ਦੇਸ਼ ਦੇ ਉੱਤੇ ਜੇਕਰ ਫੌਜੀ ਕਾਰਵਾਈ ਕਰਦਾ ਤਾਂ ਨਾਟੋ ਦਾ ਪੂਰਾ ਪ੍ਰਬੰਧ ਹੀ ਖਤਮ ਹੋ ਜਾਊਗਾ, ਸਿਸਟਮ ਖਤਮ ਹੋ ਜਾਊਗਾ, ਕੁਝ ਨਹੀਂ ਬਚਣਾ। France, Germany, Italy, Poland, Spain ਤੇ ਬ੍ਰਿਟੇਨ ਦੇ ਨੇਤਾਵਾਂ ਨੇ ਸਾਫ਼ ਕਿਹਾ ਕਿ ਗ੍ਰੀਨਲੈਂਡ ਉੱਥੋਂ ਦੇ ਲੋਕਾਂ ਦਾ, ਗ੍ਰੀਨਲੈਂਡ ਤੇ ਡੈਨਮਾਰਕ ਨਾਲ ਜੁੜੇ ਕਿਸੇ ਵੀ ਫੈਸਲੇ ਦਾ ਹੱਕ ਸਿਰਫ ਗ੍ਰੀਨਲੈਂਡ ਤੇ ਡੈਨਮਾਰਕ ਦੇ ਲੋਕਾਂ ਦੇ ਕੋਲ ਆ, ਉੱਥੋਂ ਦੀ ਸਰਕਾਰ ਦੇ ਕੋਲ ਆ। ਅਮਰੀਕੀ ਰਾਸ਼ਟਰਪਤੀ ਆਪਾਂ ਜਾਣਦੇ ਆ, ਕਦੇ ਕਿਹਦੀ ਬਾਂਹ ਨੂੰ ਮਰੋੜਾ ਚਾੜਤਾ ਤੇ ਕਦੇ ਕਿਹਦੀ ਬਾਂਹ ਨੂੰ ਵੱਟ ਚਾੜਤਾ, ਇਸ ਰਾਹ ਦੇ ਉੱਤੇ ਤੁਰੇ ਆ। ਹੁਣ ਗੱਲ ਇਹ ਹੈ ਜੀ ਕਿ ਇਹਦਾ ਫਾਇਦਾ ਕੀ ਆ, ਕਾਰਨ ਕੀ ਆ ਵੀ ਇਹ ਵਾਰ-ਵਾਰ ਗ੍ਰੀਨਲੈਂਡ ਦਾ ਚੱਕਰ ਕੀ ਪੈਂਦਾ। ਗ੍ਰੀਨਲੈਂਡ ਦੇ ਬਾਰੇ ਦੱਸ ਦਈਏ ਕਿ ਡੈਨਮਾਰਕ ਤੇ ਗ੍ਰੀਨਲੈਂਡ ਦੇ ਕਰੀਬੀ ਸੰਬੰਧ ਰਹੇ ਆ, ਰਿਸ਼ਤੇ ਰਹੇ ਅਮਰੀਕਾ ਦੇ ਨਾਲ। ਡੈਨਮਾਰਕ ਨਾਟੋ ਦਾ ਸੰਸਥਾਪਕ ਮੈਂਬਰ ਆ। 1951 ਦੇ ਰੱਖਿਆ ਸਮਝੌਤੇ ਨਾਲ ਅਮਰੀਕਾ ਨੂੰ ਗ੍ਰੀਨਲੈਂਡ ਦੇ ਵਿੱਚ ਮਿਲਟਰੀ ਬੇਸ ਰੱਖਣ ਦੀ ਇਜਾਜ਼ਤ ਆ। ਦੋਵੇਂ ਦੇਸ਼ ਸੁਰੱਖਿਆ, ਵਿਗਿਆਨ, ਵਾਤਾਵਰਣ ਤੇ ਵਪਾਰ ਦੇ ਵਿੱਚ ਸਹਿਯੋਗ ਕਰਦੇ ਰਹਿੰਦੇ ਹਨ, ਪਰ ਹੁਣ ਹਾਲਾਤ ਬਦਲੇ ਆ। ਕੁੱਲ ਮਿਲਾ ਕੇ ਇਹ ਆ ਵੀ ਦੂਰ ਰਸੀ ਨਤੀਜੇ TRUMP ਦੇ ਕੀ ਹੋਣਗੇ, ਜੋ ਜੋ ਕੁਝ ਉਹਨੇ ਕੀਤਾ, ਵੈਨਜ਼ੂਏਲਾ ਦੇ ਵਿੱਚੋਂ ਰਾਸ਼ਟਰਪਤੀ ਚੱਕ ਲਿਆ, ਉਹਦੀ ਵਹੁਟੀ ਚੱਕ ਲਈ, ਹੋਰ ਕਈ ਦੇਸ਼ਾਂ ਨੂੰ ਧਮਕੀ ਦਿੱਤੀ ਆ, ਗ੍ਰੀਨਲੈਂਡ ਤੇ ਕਬਜ਼ਾ ਕਰ ਲੈਣਾ, ਇਹ ਗੱਲ ਕਹਿਤੀ ਆ। ਭਾਰਤ ਬਾਰੇ, ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਬਾਰੇ ਗੱਲਾਂ ਚੱਬ ਚੱਬ ਕੇ ਕੀਤੀਆਂ ਜਾ ਰਹੀਆਂ। ਸਾਡੇ ਦੇਸ਼ ਦੇ ਵਿੱਚ ਡਰਾਮੇਬਾਜ਼ੀ ਸਿਆਸੀ ਤੌਰ ਤੇ ਸ਼ੁਰੂ ਹੋ ਗਈ ਆ, ਪਰ ਦੂਰ ਰਸੀ ਨਤੀਜੇ ਕੀ ਹੋਣਗੇ ਇਹ ਵਕਤ ਨੇ ਬਿਆਨ ਕਰਨਾ। ਫਿਲਹਾਲ TRUMP ਦੀਆਂ ਇਹ ਗੱਲਾਂ, ਨਿੱਤ ਦਿੱਤੇ ਜਾ ਰਹੇ ਬਿਆਨ ਉਹਦੇ ਹੋਛੇਪਣ ਦੀ ਨਿਸ਼ਾਨੀ ਪੇਸ਼ ਕਰਦੇ ਆ ਵੀ ਭਾਈ ਇਸ ਬੰਦੇ ਨੇ ਆਹ ਗੱਲਾਂ ਹੀ ਕਰਨੀਆਂ ਹੁੰਦੀਆਂ, ਵੀ ਜਿਵੇਂ ਕੋਈ ਬੰਦਾ ਕਦੇ ਇੱਧਰਲੀ ਛੁਰਲੀ ਛੱਡਤੀ, ਕਦੇ ਇੱਧਰਲੀ ਛੁਰਲੀ ਛੱਡਤੀ, ਜਿਹਨੂੰ ਖੁਦ ਨੂੰ ਹੀ ਨਾ ਪਤਾ ਲੱਗਦਾ ਹੋਵੇ ਕਿ ਮੈਂ ਕੀ ਕਰਨਾ। ਜੇ TRUMP ਦੀਆਂ ਇਹ ਸਾਰੀਆਂ ਨੀਤੀਆਂ, ਇਹ ਸਾਰੀਆਂ ਗੱਲਾਂ ਸਹੀ ਹੋਣ ਤਾਂ ਅਮਰੀਕਾ ਦੇ ਲੋਕ ਸੜਕਾਂ ਦੇ ਉੱਤੇ ਨਾ ਆਉਣ। ਜੇ TRUMP ਦੇ ਨੀਤੀਆਂ, TRUMP ਦੇ ਫੈਸਲੇ ਅਮਰੀਕਾ ਦੇ ਲਈ ਲਾਹੇਵੰਦ ਹੋਣ ਤਾਂ ਅਮਰੀਕਾ ਦੇ ਅੱਧੋਂ ਵੱਧ ਵੱਖ-ਵੱਖ ਪਾਰਟੀਆਂ ਦੇ ਨੇਤਾ TRUMP ਦੇ ਖਿਲਾਫ ਮੋਰਚਾ ਨਾ ਖੋਲ੍ਹ ਕੇ ਬੈਠੇ ਹੋਣ। ਲੋਕ ਇਹ ਵੀ ਗੱਲ ਕਹਿੰਦੇ ਆ ਕਿ ਆਰਥਿਕ ਪੱਖੋਂ ਉਜਾੜੇ ਦਾ ਕਾਰਨ ਬਣ ਸਕਦੇ ਫੈਸਲੇ TRUMP ਦੇ। ਕਦੇ ਉਸ ਦੇਸ਼ ਨਾਲ ਪੰਗਾ, ਕਦੇ ਉਸ ਦੇਸ਼ ਨਾਲ ਪੰਗਾ। ਤੁਸੀਂ ਟੈਰਿਫ ਦੇ ਨਾਂ ਦੇ ਉੱਤੇ ਕਿੰਨੀ ਕੁ ਦੇਰ ਕਿਸੇ ਨੂੰ ਡਰਾਓਗੇ? ਤੇ ਕਿਸੇ ਦੀ ਇੱਜ਼ਤ ਨਹੀਂ ਕਰਨੀ ਤੇ ਸਭ ਨੂੰ ਲੱਤ ਥੱਲੇ ਲੰਘਾਉਣ ਦੀ ਕੋਸ਼ਿਸ਼ ਆ ਜਿਹੜੀ, ਇਹ ਅਮਰੀਕਾ ਨੂੰ ਖੁਦ ਨੂੰ ਵੀ ਭਾਰੀ ਪੈ ਸਕਦੀ ਆ, ਇਹ ਲੋਕਾਂ ਦਾ ਕਹਿਣਾ। ਲੋਕਾਂ ਦਾ ਇੱਕ ਹਿੱਸਾ ਸੋਸ਼ਲ ਮੀਡੀਆ ਤੇ ਵੀ ਕਹਿੰਦਾ, ਚਲੋ ਆਪਾਂ ਤਾਂ ਪੰਜਾਬ ਦੇ ਲੋਕ ਆ, ਆਪਾਂ ਪੰਜਾਬੀ ਦੇ ਕਮੈਂਟ ਪੜ੍ਹਦੇ ਆ, ਪੰਜਾਬੀ ਦੇ ਵਿੱਚ ਟਿੱਪਣੀ ਕਰਦੇ ਆ। ਇਹਨੂੰ ਪਰੇ ਵੀ ਕਰ ਦਈਏ ਤਾਂ ਕੁੱਲ ਦੁਨੀਆ ਦੇ ਵਿੱਚ ਚਰਚਾ ਇਸ ਗੱਲ ਦੀ ਆ ਕਿ TRUMP ਦੇ ਫੈਸਲੇ ਹੈਰਾਨੀਜਨਕ ਆ ਤੇ ਪਰੇਸ਼ਾਨੀਜਨਕ ਆ। ਇਹ ਫੈਸਲੇ ਉਹਦੇ ਆਪਦੇ ਲਈ ਵੀ ਹਿੱਤ ਦੇ ਵਿੱਚ ਨਹੀਂ ਆ, ਅਮਰੀਕਾ ਦੇ ਹਿੱਤ ਦੇ ਵਿੱਚ ਵੀ ਨਹੀਂ ਆ ਤੇ ਕਿਸੇ ਹੋਰ ਦੇਸ਼ ਦੇ ਹਿੱਤ ਦੇ ਵਿੱਚ ਵੀ ਨਹੀਂ ਆ।
ਇਹਦੇ ਵਿੱਚ ਮੈਨੂੰ ਲੱਗਦਾ ਵੀ ਇੱਕ ਵਾਰੀ ਕੈਨੇਡਾ ਦੇ ਨਾਲ ਗੱਲ ਹੋਈ ਸੀ ਨਾ ਵੀ ਅਸੀਂ ਟੈਰਿਫ ਲਾ ਦਿਆਂਗੇ, ਤੇ ਕੈਨੇਡਾ ਦੀ ਸਰਕਾਰ ਨੇ ਗੱਲ ਕਹਿਤੀ ਸੀ ਵੀ ਭਾਈ ਅਮਰੀਕਾ ਦੇ ਵਿੱਚੋਂ ਸਮਾਨ ਲੈਣਾ ਬੰਦ, ਅਸੀਂ ਆਪਦੇ ਸਮਾਨ ਦੀ ਵਰਤੋਂ ਕਰਾਂਗੇ। ਉੱਥੇ ਉਹਨਾਂ ਨੇ ਆਪਦਾ ਫਿਰ ਆਪੇ ਸਿਸਟਮ ਬਣਾਇਆ। ਉਹਨਾਂ ਨੂੰ ਇਹ ਲੱਗਾ ਜੀ ਕਿ ਫਿਰ ਜੇ ਆਹ ਗੱਲ ਆ ਤਾਂ ਇਉਂ ਸਹੀ। ਮੈਨੂੰ ਲੱਗਦਾ ਜੀ ਕਿ ਫਾਇਦਾ ਕਰਵਾਉਂਦਾ ਕਰਵਾਉਂਦਾ ਦੇਸ਼ ਦਾ ਤੇ TRUMP ਨੇ ਹੋਰ ਨੁਕਸਾਨ ਕਰਵਾ ਲੈਣਾ। ਇਮੀਗ੍ਰੇਸ਼ਨ ਦੀਆਂ ਨੀਤੀਆਂ ਇੱਕ ਪਾਸੇ ਦੀ ਗੱਲ, ਪਰ ਜਿਹੜੇ ਦੇਸ਼ਾਂ ਦੇ ਨਾਲ ਆਪਸੀ ਸੰਬੰਧ ਆ ਉਹਦੇ ਉੱਤੇ ਕੂਟਨੀਤਿਕ ਮਾਹਰ ਨੇ ਜਿਹੜੇ ਵੱਖ-ਵੱਖ ਦੇਸ਼ਾਂ ਦੀ ਰਾਜਨੀਤੀ ਨੂੰ ਬਹੁਤ ਗੰਭੀਰਤਾ ਨਾਲ ਸਮਝਦੇ, ਜਿਹੜੇ ਵੱਖ-ਵੱਖ ਦੇਸ਼ਾਂ ਦੇ ਆਪਸੀ ਸਹਿਯੋਗ ਦੀ ਭਾਵਨਾ ਦੇ ਉੱਤੇ ਜ਼ੋਰ ਦਿੰਦੇ ਜਿਹੜੇ, ਉਹਨਾਂ ਦਾ ਇਹ ਕਹਿਣਾ ਜੀ ਕਿ TRUMP ਇਹੋ ਜਿਹੀਆਂ ਗੱਲਾਂ ਕਰ ਰਿਹਾ, ਇਉਂ ਤਾਂ ਕੋਈ ਹਿੱਲੇ ਜੇ ਜਾਂ ਕੋਈ ਅਨਪੜ੍ਹ ਜੇ ਬੰਦੇ ਵੀ ਨਹੀਂ ਕਰਦੇ। ਜਿੰਨੇ ਵੱਡੇ ਰੁਤਬੇ ਦੇ ਉੱਤੇ ਆਪਾਂ ਸਰਪੰਚ ਕਹਿੰਦੇ ਆ, ਉਹ ਸਰਪੰਚ ਜਿਹੜਾ ਸਾਰੇ ਮੈਂਬਰ ਪੰਚਾਇਤਾਂ ਦੇ ਨਾਲ ਵਿਗਾੜ ਲਵੇ, ਉਹ ਸਰਪੰਚ ਜਿਹੜਾ ਆਪਦੇ ਪਿੰਡ ਦਾ ਵੀ ਨੁਕਸਾਨ ਕਰੀ ਜਾਵੇ, ਉਹ ਸਰਪੰਚ ਜਿਹੜਾ ਬਾਕੀਆਂ ਦੇ ਵਿੱਚ ਦਬਦਬਾ ਦਬਾਉਂਦਾ ਬਣਾਉਂਦਾ ਤੇ ਆਪਦੇ ਪਿੰਡ ਦੇ ਲੋਕਾਂ ਦਾ ਵਿਰੋਧ ਖੱਟ ਲਵੇ ਤੇ ਲੋਕ ਉਹਦੇ ਖਿਲਾਫ ਹੀ ਗਲੀਆਂ ਦੇ ਵਿੱਚ ਆ ਜਾਣ, ਕਿਤੇ TRUMP ਨਾਲ ਇਹ ਕੁਝ ਨਾ ਹੋਵੇ। ਸੋ ਸਰਪੰਚ ਨੂੰ ਚਾਹੀਦਾ ਜੀ ਕਿ ਸਰਪੰਚੀ ਆਪਦੀ ਵੀ ਬਚਾ ਕੇ ਰੱਖੇ ਤੇ ਦੂਜਿਆਂ ਦੇ ਸਤਿਕਾਰ ਦੀ ਭਾਵਨਾ ਵੀ ਹੋਵੇ।
ਜੀ, ਵੀਡੀਓ ਤੁਸੀਂ ਸੁਣੀ ਲਈ ਆ। ਇਸ ਵੀਡੀਓ ਦੇ ਵਿੱਚ ਜੋ ਬਈ ਸਰਬਨ ਸਿੰਘ ਟਹਿਣਾ ਬਣੀ ਉਹ ਪੂਰੀ ਗੱਲਬਾਤ ਸੁਣੀ ਸਾਂਝੀ ਕੀਤੀ ਜਾਂਦੀ ਆ। ਤਾਂ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਤਾਂ ਜਿਹੜੀ ਹੁਣ ਤੱਕ ਦੀ ਵੀਡੀਓ ਤੁਹਾਡੇ ਸਾਂਝੀ ਜ਼ਰੂਰ ਕਰ ਸੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।